ਫਗਵਾੜਾ ਸ਼ਹਿਰ ਦੇ ਸ਼ੂਗਰ ਮਿਲ ਚੌਂਕ ਤੇ ਦੇਰ ਰਾਤ ਐਕਸਯੂਵੀ ਗੱਡੀ ਦੇ ਕੰਬਾਈਨ ਅਤੇ ਇੱਕ ਐਕਟੀਵਾ ਨਾਲ ਟਕਰਾ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਕਾਰ ਚਾਲਕ ਵੱਲੋਂ ਸੰਤੁਲਨ ਖੋ ਜਾਣ ਤੇ ਇਹ ਸਾਰਾ ਹਾਦਸਾ ਵਾਪਰ ਜਾਂਦਾ ਹੈ ਤੇ ਇਸ ਹਾਦਸੇ ਦੌਰਾਨ ਐਕਟੀਵਾ ਤੇ ਆ ਰਹੇ ਇੱਕ ਨੌਜਵਾਨ ਦੀ ਗੰਭੀਰ ਸੱਟਾਂ ਵੱਜੀਆਂ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਰਾਹਗੀਰਾਂ ਵੱਲੋਂ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਐਕਟੀਵਾ ਸਵਾਰ ਨੌਜਵਾਨ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਉਧਰ ਇਸ ਹਾਦਸੇ ਸੰਬੰਧ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸ਼ੂਗਰ ਮਿਲ ਚੌਂਕ ਤੇ ਕਾਰ ਤੇ ਐਕਟੀਵਾ ਸਵਾਰ ਤੇ ਕੰਬਾਈਨ ਦੀ ਟੱਕਰ ਹੋ ਗਈ, ਜਿਸ ਵਿੱਚ ਐਕਟੀਵਾ ਸਵਾਰ ਦੇ ਗੰਭੀਰ ਸੱਟਾਂ ਵੱਜੀਆਂ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਹੈ ਤੇ ਰੋਡ ਤੇ ਹਾਦਸਾਗ੍ਰਸਤ ਹੋਈਆਂ ਗੱਡੀਆਂ ਨੂੰ ਇੱਕ ਸਾਈਡ ਤੇ ਕਰਵਾ ਕੇ ਜਾਮ ਨੂੰ ਖੁਲਵਾਇਆ ਜਾ ਰਿਹਾ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮਾਮਲਾ ਸਰ, ਮੈਂ ਕੰਮ ਤੋਂ ਆ ਰਿਹਾ ਸੀ ਛੁੱਟੀ ਕਰਕੇ ਅਤੇ ਪੁਲ ਦੇ ਉੱਤੇ ਆ ਰਿਹਾ ਸੀ ਅਤੇ ਮੂਹਰੇ ਐਕਸੀਡੈਂਟ ਹੋਇਆ ਸੀਗਾ ਅਤੇ ਇਹ ਫੁੱਟ ਰੈਸਟ 'ਤੇ ਉੱਥੇ ਡਿੱਗਿਆ ਪਿਆ ਸੀਗਾ, ਬੇਹੋਸ਼ ਹੋਇਆ ਸੀਗਾ ਅਤੇ ਇਹਨੂੰ ਚੱਕ ਕੇ ਮੇਰੇ ਨਾਲ ਮੁੰਡਾ ਸੀ, ਅਸੀਂ ਹੋਸਪਿਟਲ ਲੈ ਕੇ ਆਏ ਐਮਰਜੈਂਸੀ।
ਹੋਸਪਿਟਲ ਦੇ ਵਿੱਚ ਲਿਆ। ਅਤੇ ਸਰ ਇਹ ਕਿੱਥੇ ਕੁ ਹੋਇਆ ਸੀ ਐਕਸੀਡੈਂਟ?
ਇਹ ਪੁਲ ਦੇ ਉੱਤੇ, ਜੜੇ ਜੰਡਿਆਲਾ ਰੋਡ 'ਤੇ ਪੁਲ ਦੇ ਉੱਤੇ, ਸ਼ੂਗਰ ਮਿਲ ਦੇ ਸਾਹਮਣੇ, ਸ਼ੂਗਰ ਮਿਲ ਦੇ ਸਾਹਮਣੇ।
ਹਾਂਜੀ, ਪੁਲ ਦੇ, ਹਾਂਜੀ। ਅੱਛਾ, ਇਹ ਕਾਹਤੇ ਸੀਗੇ ਸਰ?
ਇਹ ਐਕਟੀਵਾ 'ਤੇ ਸੀ ਸ਼ਾਇਦ, ਐਕਟੀਵਾ 'ਤੇ ਸੀ ਸ਼ਾਇਦ।
ਹੈਂ, ਐਕਟੀਵਾ 'ਤੇ।
ਹਾਂਜੀ
ਅਤੇ ਜਿੱਦਾਂ ਤੁਸੀਂ ਇਹ ਚੱਕ ਕੇ ਲਿਆਂਦਾ ਇੱਥੇ ਸਿਵਲ ਹੋਸਪਿਟਲ 'ਚ ਲਿਆਉਂਦੇ ਲਿਆਏ ਆ, ਅਤੇ ਮਤਲਬ ਕੀ ਅਪੀਲ ਕਰਨਾ ਚਾਹੁੰਦੇ ਹੋਰ ਲੋਕਾਂ ਨੂੰ?
ਹਾਂਜੀ। ਅਸੀਂ ਇਹ ਚਾਹੁੰਦੇ ਹਾਂ ਕਿ ਸਿਵਲ ਹੋਸਪਿਟਲ ਜਿਹੜਾ ਲੈ ਕੇ ਆਏ ਹੋਏ ਹਾਂ ਅਤੇ ਫਸਟ ਏਡ ਦੇ ਤੌਰ 'ਤੇ ਅਤੇ ਉਪਰਾਲਾ ਇੱਦਾਂ ਹੀ ਸਭ ਕਰਨ ਇਹਨਾਂ ਬਾਰੇ, ਕਿਸੇ ਬਾਰੇ ਵੀ ਕੋਈ ਐਕਸੀਡੈਂਟ ਹੁੰਦਾ, ਫਸਟ ਏਡ ਲੈ ਕੇ ਆਉਣ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਏਐਸਆਈ ਅਮਰਜੀਤ ਕੁਮਾਰ ਜੀ।
ਇੱਥੇ ਹੁਣ ਪੁਲ ਦੇ ਉੱਪਰ ਐਕਸੀਡੈਂਟ ਹੋਇਆ, ਉਹ ਕੀ ਗੱਲ ਕੀ ਹੋਈ ਭਾਜੀ?
ਇੱਕ ਐਕਸ ਐਕਸ ਯੂ ਵੀ ਗੱਡੀ ਸੀਗੀ ਤੇ ਕੰਬਾਈਨ ਦਾ ਐਕਸੀਡੈਂਟ ਹੋਇਆ ਤੇ ਮਾਮੂਲੀ ਸੱਟ ਲੱਗੀਆਂ ਇੱਕ ਮੁੰਡੇ ਦੇ ਤੇ ਉਹਨੂੰ ਦਾਖਲ ਕਰਾਤਾ ਹਸਪਤਾਲ ਤੇ ਆਈਓ ਆ ਰਿਹਾ ਥਾਣੇ ਤੋਂ
ਸੱਟਾਂ ਵਗੈਰਾ ਲੱਗੀਆਂ ਇਹਨਾਂ ਦੇ ਕਿਸੇ ਦੇ? ਹੁਣ ਨੈਕਸਟ ਕਾਰਵਾਈ ਕੀ ਭਾਜੀ ਇਹਨਾਂ ਦੀ?
ਤੇ ਉਹ ਜਾਮ ਖਲਾਤਾ, ਜਾਮ ਲੱਗਾ ਸੀਗਾ ਤੇ ਆਈਓ ਕਰੂਗਾ ਆ ਕੇ ਗੱਲ।
ਠੀਕ।